ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਅੱਜ ਕਰੀਬ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੀਆਂ ਪਟਿਆਲਾ ਸ਼ਹਿਰ ਦੀਆਂ ਪ੍ਰਮੁੱਖ ਸੜਕਾਂ ਤੇ ਕੰਮ ਕਰਨਾ ਸ਼ੁਰੂਆਤ ਕਰ ਦਿੱਤੀ ਹੈ। ਪੁਰਾਣੇ ਬੱਸ ਅੱਡੇ ਦੇ ਨੇੜੇ ਰਾਜਪੁਰਾ ਕਲੋਨੀ ਤੋਂ ਕਾਰਵਾਈ ਕੀਤੀ ਹੈ ਤੇ ਇਸ ਦੇ ਚੱਲਦੇ ਮੌਕੇ ਤੇ ਕਿਹਾ ਕਿ ਪਟਿਆਲਾ ਸ਼ਹਿਰ ਚੌਵੀ ਘੰਟੇ ਦਿਨ ਰਾਤ ਪੀਣ ਵਾਲੇ ਪਾਣੀ, ਨਹਿਰੀ ਪਾਣੀ ਦੀ ਸਪਲਾਈ ਦੀਆਂ ਪਾਈਪਾਂ ਪਾਉਣ ਦੇ ਲਈ ਵੀ ਲੈਗ ਲੈਂਡ ਦੀ ਵੱਲੋਂ ਪੱਟੀਆਂ ਸੜਕਾਂ ਨੂੰ ਵੀ ਉਸਾਰੀ ਦਾ ਹੁਣ ਕੰਮ ਬਰਸਾਤਾਂ ਤੋਂ ਬਾਅਦ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤਾ ਜਾ ਰਿਹਾ ਹੈ, ਜੋ ਕਿ ਬਹੁਤ ਜਲਦੀ ਮੁਕੰਮਲ ਹੋ ਜਾਵੇਗਾ।
ਇਹ ਕਾਰਜ ਸ਼ੁਰੂ ਹੋਇਆ, ਇਹਦੇ ਬਾਰੇ ਥੋੜੀ ਡਿਟੇਲ ਦਿਓ ਜੀ।
ਦੇਖੋ, ਅਸੀਂ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਜਿਹੜਾ ਰੇਨੀ ਸੀਜ਼ਨ ਹੈ, ਮੌਨਸੂਨਸ ਹੈ, ਉਹ ਕਲੀਅਰ ਹੋ ਜਾਣ। ਅੱਜ ਇਸ ਵਾਰੀ, ਇਸ ਸਾਲ ਬਰਸਾਤ ਵੀ ਜਿਹੜੀ ਆ ਉਹ ਜੂਨ ਤੋਂ ਸ਼ੁਰੂ ਹੋ ਕੇ ਸੈਪਟੈਂਬਰ ਤੱਕ ਤੁਹਾਨੂੰ ਪਤਾ ਪੈਂਦੀ ਰਹੀ ਹੈ ਜੀ। ਬਟ ਬਾਈ ਗੋਡਸ ਗ੍ਰੇਸ ਅਸੀਂ ਵੀ ਆਰ ਫੋਰਚੂਨੇਟ ਕਿ ਅੱਜ ਜਿਹੜਾ ਹੈ ਮੌਸਮ ਖੁੱਲ ਗਿਆ ਹੈ ਤੇ ਹੁਣ ਜਿਹੜਾ ਹੈ ਪਟਿਆਲੇ ਦਾ ਜਿਹੜਾ ਬਹੁਤ ਹੀ ਵੱਡਾ ਪੈਂਡਿੰਗ ਇਸ਼ੂ ਸੀ, ਜੋ ਸਾਡੇ ਵਾਸਤੇ ਵੀ ਸਿਰਦਰਦੀ ਸੀ ਔਰ ਪਟਿਆਲੇ ਦੇ ਸ਼ਹਿਰ ਵਾਸੀਆਂ ਵਾਸਤੇ ਵੀ, ਉਹ ਸੀਗਾ ਸੜਕਾਂ ਦਾ ਕੰਮ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਅੱਜ ਉਸ ਕੰਮ ਦਾ ਆਗਾਜ਼ ਕਰਨ ਜਾ ਰਹੇ ਹਾਂ। ਤਕਰੀਬਨ ਛੇ ਕਰੋੜ ਦੀ ਲਾਗਤ ਦੇ ਨਾਲ ਇਹ ਸਟ੍ਰੈਚ ਜਿਹੜਾ ਹੈਗਾ, ਇੱਥੋਂ ਲੈ ਕੇ ਵੱਡੀ ਅ, ਨਦੀ ਦੇ ਪੁਲਾਂ ਤੱਕ ਇਹ ਜਿਹੜਾ ਹੈ ਅਸੀਂ ਰੋਡ ਬਣਾ ਰਹੇ ਹਾਂ। ਪੂਰੀ ਫਰੈਸ਼ ਨਵੀਂ ਰੀਕਾਰਪੇਟਿੰਗ ਹੋਏਗੀ ਤੇ ਸੱਤ ਕਰੋੜ ਦਾ ਇਹ ਪ੍ਰੋਜੈਕਟ ਹੈ ਜੀ। ਇਸ ਤੋਂ ਇਲਾਵਾ ਨੈਕਸਟ ਵੀਕ ਤੋਂ ਅਸੀਂ ਸ਼ਹਿਰ ਦੇ ਅੰਦਰ ਵਾਲੀਆਂ ਸੜਕਾਂ ਦਾ ਵੀ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਸੋ ਜਿੱਥੇ ਮੈਂ ਮਾਫੀ ਮੰਗਦਾ ਹਾਂ, ਮੈਨੂੰ ਬਹੁਤ ਖੇਦ ਹੈ ਕਿ ਬੜੀ ਚਿਰ ਤੋਂ ਪਟਿਆਲਾ ਸ਼ਹਿਰ ਵਾਸੀਆਂ ਨੂੰ ਇਸ ਦਿੱਕਤ ਦਾ ਸਾਹਮਣਾ ਕਰਨਾ ਪਿਆ, but to gain some we have to lose some. Everybody wants to go to heaven, no one wants to die. ਸਾਨੂੰ ਸਹੂਲਤਾਂ ਤਾਂ ਸਾਰੀਆਂ ਚਾਹੀਦੀਆਂ ਨੇ, ਪਰ ਤਕਲੀਫ ਜਿਹੜੀ ਹੈ ਉਹ ਨਾ ਹੋਵੇ। ਬਟ ਇਹ ਕੰਮ ਇਹੋ ਜਿਹਾ ਸੀਗਾ, ਸ਼ਹਿਰ ਦਾ ਪਾਣੀ ਦਾ ਜਿਹੜਾ ਅਸੀਂ ਪਾਈਪਲਾਈਨਸ ਵਿਛਾਣੀਆਂ ਸੀ, ਬਹੁਤ ਵੱਡਾ ਕੰਮ ਸੀ, ਜਿੱਥੇ ਉਹ ਵਾਰ ਫੁਟਿੰਗ ਤੇ ਚੱਲ ਰਿਹਾ ਹੈ। ਸੜਕਾਂ ਬਹੁਤ ਚਿਰ ਤੋਂ ਪੱਟੀਆਂ ਹੋਈਆਂ ਸੀ, ਉਹਨਾਂ ਦੀ ਕੰਸੋਲੀਡੇਸ਼ਨ ਹੋ ਚੁੱਕੀ ਹੈ। ਅਸੀਂ ਉੱਥੇ ਹੁਣ ਸੜਕਾਂ ਬਣਾਉਣ ਦਾ ਵੀ ਕੰਮ ਪਟਿਆਲੇ ਸ਼ਹਿਰ ਸ਼ੁਰੂ ਕਰ ਰਹੇ ਹਾਂ।
ਵਿਧਾਇਕ ਸਾਹਿਬ, ਕੱਲ ਇੱਕ
ਔਰ ਇਹਨਾਂ ਦਾ ਸਟਾਫ ਜਿਹੜਾ ਹੈਗਾ, ਸਾਡੇ ਇੰਸਪੈਕਟਰ ਹਰਵਿੰਦਰ ਜੀ, ਸਾਡੇ ਦਰੋਗਾ ਜੀ ਬਲਜਿੰਦਰ ਜੀ ਔਰ ਇਹਨਾਂ ਦਾ ਪੂਰਾ ਸਟਾਫ ਰਿਸ਼ਵ ਜੀ, ਜਗਤਾਰ ਜੀ ਔਰ ਮੇਰੇ ਕਾਉਂਸਲਰ ਭਰਾ ਡਾਕਟਰ ਗਾਂਧੀ ਦੇ ਪੀਏ, ਡਾਕਟਰ ਗਾਂਧੀ ਜੀ ਜਿਹੜੇ ਪੀਏ ਨੇ ਸਾਡੇ ਡਾਕਟਰ ਸਾਹਿਬ ਦੇ ਜਸਵੀਰ ਸਿੰਘ ਗਾਂਧੀ ਜੀ, ਮੇਰੇ ਐਸਕੇ ਜੀ, ਬਿਰਦੀ ਜੀ, ਲਾਲ ਜੀ, ਜਿੰਨੇ ਵੀ ਇਸ ਭਾਦਸੋਂ ਰੋਡ ਦੇ ਕਾਉਂਸਲਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੇ ਬਹੁਤ ਜ਼ਿਆਦਾ ਐਫਰਟਸ ਕਰਕੇ, ਬਾਰ-ਬਾਰ ਕਹਿ ਕੇ ਇਹ ਕਰਾਇਆ। ਔਰ ਇਹ ਇੱਕ ਐਗਜ਼ਾਮਪਲ ਹੈ, ਕਿਉਂਕਿ ਸਾਡੇ ਉੱਤੇ ਕੋਈ ਸਾਡੇ ਮੰਤਰੀ ਸਾਹਿਬ ਮਾਣਯੋਗ ਆਏ ਸੀ ਕੁਝ ਦਿਨ ਪਹਿਲਾਂ, ਉਹ ਆਬਜ਼ਰਵ ਕਰਕੇ ਗਏ ਸੀ ਵੀ Patiala is so dirty city. ਪਰ ਅੱਜ ਜਿਹੜੀ ਨਵੀਂ ਸ਼ੁਰੂਆਤ ਸਾਡੇ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਪਟਿਆਲੇ ਨੂੰ ਕਲੀਨ ਪਟਿਆਲਾ ਦੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਇਸ ਡੰਪ ਨੂੰ, ਜਿਹੜਾ ਸਭ ਤੋਂ ਪਟਿਆਲਾ ਦਾ ਗੰਦਾ ਡੰਪ ਸੀ, ਅੱਜ
ਕਿਵੇਂ ਬਣਾਇਆ ਜਾਵੇ, ਸਾਡਾ ਸਾਥ ਦਿੰਦੇ ਹੈ, ਸਾਨੂੰ ਦੱਸਦੇ ਹੈ ਕਿ ਕਿੱਥੇ ਕੂੜਾ ਇਕੱਠਾ ਹੋ ਰਿਹਾ ਹੈ।
ਤੇ ਸਾਰੇ ਜਿਹੜਾ ਇੱਕ ਟੀਮ ਵਰਕ ਲੈ ਕੇ ਆਪਾਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਪਟਿਆਲਾ ਜਿਹੜਾ ਹੈਗਾ ਉਹ ਜਿਵੇਂ ਗੰਦਾ ਸੀਗਾ, ਜਿੱਥੇ ਜਿੱਥੇ ਸਾਈਡ ਤੇ ਡੰਪ ਪਏ ਸੀ, ਆਪਾਂ ਇਹ ਕੰਟੀਨਿਊ ਨਹੀਂ ਕਰਾਂਗੇ। ਆਪਾਂ ਸਾਰੇ ਡੰਪ ਜਿਹੜੇ ਹੈਗੇ ਆ ਪਟਿਆਲਾ ਸ਼ਹਿਰ ਤੋਂ ਕਲੀਨ ਕਰਕੇ ਇਸ ਨੂੰ ਬਿਲਕੁਲ ਐਸਾ ਸ਼ਹਿਰ ਬਣਾ ਦਾਂਗੇ, ਜਿਵੇਂ ਜਿਵੇਂ ਕਾਉਂਸਲਰ ਸਾਹਿਬ ਨੇ ਦੱਸਿਆ ਕਿ ਇੰਦੌਰ ਲੈਵਲ ਦਾ ਸ਼ਹਿਰ ਸਾਡਾ ਸ਼ਾਹੀ ਸ਼ਹਿਰ ਪਟਿਆਲਾ ਹੈਗਾ। ਇਸ ਨੂੰ ਆਪਾਂ ਮੁੜ ਤੋਂ ਇਹਦੀ ਜਿਹੜੀ ਸ਼ਾਨੋ ਸ਼ੌਕਤ ਹੈ ਉਸ ਤੇ ਪਹੁੰਚਾਵਾਂਗੇ ਤੇ ਸਾਰੇ ਜਿਹੜੇ ਡੰਪ ਸਾਈਟਸ ਨੇ ਉਹ ਕਲੀਅਰ ਕਰਾਂਗੇ। ਸਾਡੀ ਟੀਮ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਮੇਅਰ ਸਾਹਿਬ ਦੀ ਸਪੋਰਟ ਦਾ, ਸਾਡੇ ਕਾਉਂਸਲਰਸ ਜਿਹੜੇ ਖੜੇ ਨੇ ਸ਼ੁਕਲਾ ਜੀ, ਗਾਂਧੀ ਜੀ ਐਂਡ ਬਾਕੀ ਜਿਹੜੇ ਖੜੇ ਨੇ, ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ।
ਅੱਜ ਅਸੀਂ ਭਾਦਸੋਂ ਰੋਡ ਤੇ ਸੈਕੰਡਰੀ ਪੁਆਇੰਟ ਤੇ ਖੜੇ ਹਾਂ, ਜਿਹੜਾ ਕਿ ਪੰਦਰਾਂ ਸਾਲ ਤੋਂ ਸੈਕੰਡਰੀ ਪੁਆਇੰਟ ਸੀਗਾ। ਮੇਰੇ ਨਾਲ ਮੇਰੇ ਕੌਂਸਲਰ ਸਾਹਿਬਾਨ ਸ਼ੁਕਲਾ ਜੀ, ਜਸਵੀਰ ਗਾਂਧੀ ਜੀ, ਲਾਲ ਜੀ, ਆਪਣੇ ਕੁਲਵੰਤ ਜੀ, ਬਿਰਦੀ ਜੀ, ਐਸ ਕੇ ਜੀ ਔਰ ਡੀਸੀ ਸਾਹਿਬ ਸਤਿਕਾਰਯੋਗ, ਮੇਰੇ ਨਾਲ ਮੇਰੇ ਸਾਥੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਬਲੋਕ ਪ੍ਰਧਾਨ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਹੈ ਔਰ ਅਫਸਰ ਸਾਹਿਬਾਨ ਜਿਹੜੇ ਮੇਰੇ ਨਾਲ ਆਏ ਹੋਏ ਹੈਗੇ, ਸਾਡੇ ਕਮਿਸ਼ਨਰ ਸਾਹਿਬ ਵੀ ਸ- ਸਹਿਯੋਗ ਕਰ ਰਹੇ ਆ, ਡਾਕਟਰ ਸਾਹਿਬ ਔਰ ਇਹਨਾਂ ਦੀ ਪੂਰੀ ਟੀਮ, ਹਰਵਿੰਦਰ ਜੀ ਔਰ ਪੂਰਾ ਸਾਡਾ ਸਟਾਫ, ਕਾਰਪੋਰੇਸ਼ਨ ਦਾ ਪੂਰਾ ਸਟਾਫ ਜਿਹੜਾ ਹੈ ਉਹ ਤਤਪਰ ਹੈ।